ਜਿਹੜੇ ਲੋਕ ਕਹਿੰਦੇ ਨੇ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ, ਉਹ ਅੱਜ ਧਿਆਨ ਨਾਲ ਇਸ ਕੁੜੀ ਦੀਆਂ ਗੱਲਾਂ ਸੁਣਨ। ਇਸ ਕੁੜੀ ਨੇ ਇਸਰੋ ਯਾਨੀ ਕਿ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਵਿੱਚ ਸਿਲੈਕਟ ਹੋ ਕੇ ਆਪਣੀ, ਆਪਣੇ ਪਰਿਵਾਰ ਅਤੇ ਪੂਰੇ ਪਿੰਡ ਦੀ ਬੱਲੇ-ਬੱਲੇ ਕਰਵਾ ਦਿੱਤੀ।
ਧਾਰਨਾ ਬਣਾ ਕੇ ਬੈਠੇ ਹੋਏ ਨੇ ਕਿ ਜਿਹੜੇ ਸਰਕਾਰੀ ਸਕੂਲ ਨੇ ਅੰਗਰੇਜ਼ੀ ਸਕੂਲਾਂ ਨੂੰ ਟੱਕਰ ਨਹੀਂ ਦੇ ਸਕਦੇ, ਇਹਨਾਂ ਨੂੰ ਮੈਂ ਟੱਕਰ ਦਿੱਤੀ ਹੈ।
ਇਸ ਕੁੜੀ ਦਾ ਨਾਮ ਅਰਸ਼ਪ੍ਰੀਤ ਕੌਰ ਹੈ ਤੇ ਇਹ ਹੁਸ਼ਿਆਰਪੁਰ ਦੇ ਇੱਕ ਸਰਕਾਰੀ ਸਕੂਲ 'ਚ 9ਵੀਂ ਕਲਾਸ ਦੀ ਵਿਦਿਆਰਥਣ ਹੈ। ਇਸਰੋ 'ਚ ਟ੍ਰੇਨਿੰਗ ਲਈ ਪੂਰੇ ਪੰਜਾਬ 'ਚੋਂ ਚਾਰ ਬੱਚੇ ਚੁਣੇ ਗਏ ਨੇ, ਜਿਨ੍ਹਾਂ 'ਚੋਂ ਅਰਸ਼ਪ੍ਰੀਤ ਕੌਰ ਇੱਕ ਹੈ।
ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ। ਮੈਂ 9ਵੀਂ ਬੀ ਜਮਾਤ ਦੀ ਵਿਦਿਆਰਥਣ ਹਾਂ। ਪਹਿਲਾਂ ਤਾਂ ਮੈਂ ਛੇਵੀਂ ਕਲਾਸ ਵਿੱਚ ਇੰਗਲਿਸ਼ ਮੀਡੀਅਮ ਸਟਾਰਟ ਕੀਤਾ ਸੀਗਾ। ਉੱਥੋਂ ਦੇ ਜਿਹੜੇ ਅਧਿਆਪਕ ਸੀਗੇ ਸੁਰੇਸ਼ ਕੁਮਾਰ ਸ਼ਰਮਾ, ਉਹਨਾਂ ਨੇ ਮੈਨੂੰ ਇੰਗਲਿਸ਼ ਮੀਡੀਅਮ ਰੱਖਣ ਦੀ ਪ੍ਰੇਰਨਾ ਦਿੱਤੀ ਸੀਗੀ ਤੇ ਮੇਰਾ ਇੰਟਰਸਟ ਸਾਇੰਸ ਵਿੱਚ ਪਹਿਲਾਂ ਤੋਂ ਹੀ ਸੀਗਾ ਤੇ ਅੱਠ ਕਲਾਸਾਂ ਤੱਕ ਮੈਂ ਉੱਥੋਂ ਪਾਸ ਕੀਤੀਆਂ। ਤੇ ਫਿਰ ਮੈਂ ਨੌਵੀਂ ਜਮਾਤ ਵਿੱਚ ਜਿਹੜੇ ਸਾਡੇ ਗਾਈਡ ਅਧਿਆਪਕ ਨੇ ਅਮਨਪ੍ਰੀਤ ਸਿੰਘ, ਉਹਨਾਂ ਨੇ ਮੈਨੂੰ ਗਾਈਡ ਕੀਤਾ ਤੇ ਉਹਨਾਂ ਨੇ ਮੈਨੂੰ ਸਾਇੰਸ ਨਾਲ ਸੰਬੰਧਿਤ ਹੋਰ ਵੀ ਮਤਲਬ ਜਿਹੜੇ ਵੀ ਪੇਪਰ ਹੁੰਦੇ ਸੀਗੇ ਉਹਦੇ ਵਿੱਚ ਪਾਰਟੀਸਪੇਟ ਕਰਨ ਦੀ ਪ੍ਰੇਰਨਾ ਦਿੱਤੀ ਤੇ ਜਿਹੜੇ ਵੀ ਪੇਪਰ ਆਉਂਦੇ ਸੀਗੇ ਜਾਂ ਸਾਇੰਸ ਮੇਲਾ ਹੁੰਦਾ ਸੀਗਾ, ਮੈਂ ਉਹਦੇ ਵਿੱਚ ਭਾਗ ਲੈਂਦੀ ਸੀਗੀ ਤੇ ਮੇਰੇ ਅੰਕ ਆਉਂਦੇ ਸੀਗੇ ਤੇ ਮੈਂ ਹਰੇਕ ਜਮਾਤ ਵਿੱਚ ਫਸਟ ਹੀ ਆਉਂਦੀ ਰਹੀ ਹਾਂ। ਤੇ ਇਸਰੋ ਨਾਲ ਸੰਬੰਧਿਤ ਵੀ ਇੱਕ ਸਾਡਾ ਪੇਪਰ ਪਿਆ ਸੀਗਾ ਜਿਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਸੀਗਾ ਤੇ ਉਹਦੇ ਵਿੱਚ ਮੇਰੀ ਸਿਲੈਕਸ਼ਨ ਹੋ ਗਈ ਤੇ ਮੈਂ ਆਪਣੇ ਪਰਿਵਾਰ ਨੂੰ ਦੱਸਿਆ ਤਾਂ ਉਹ ਵੀ ਸਾਰੇ ਬੰਦਾ ਬਹੁਤ ਖੁਸ਼ ਹੋਏ ਤੇ ਮੈਨੂੰ ਇੱਕ ਮਾਣ ਵੀ ਮਹਿਸੂਸ ਹੋਇਆ ਕਿ ਮੈਂ ਆਪਣੇ ਪਰਿਵਾਰ ਦਾ, ਪਿੰਡ ਦਾ, ਸਾਰਿਆਂ ਦਾ ਨਾਮ ਰੋਸ਼ਨ ਕੀਤਾ ਹੈ। ਤੇ ਕਈ ਲੋਕ ਇਹੋ ਜਿਹੀ ਪ੍ਰੇਰਨਾ ਧਾਰਨਾ ਬਣਾ ਕੇ ਬੈਠੇ ਹੋਏ ਨੇ ਕਿ ਜਿਹੜੇ ਸਰਕਾਰੀ ਸਕੂਲ ਨੇ ਅੰਗਰੇਜ਼ੀ ਸਕੂਲਾਂ ਨੂੰ ਟੱਕਰ ਨਹੀਂ ਦੇ ਸਕਦੇ, ਤੇ ਉਹਨਾਂ ਨੂੰ ਮੈਂ ਗੱਲ ਕਹਿਣਾ ਚਾਹੁੰਦੀ ਹਾਂ ਕਿ ਬੱਚਾ ਪੜ੍ਹਨੇ ਵਾਲਾ ਹੋਣਾ ਚਾਹੀਦਾ ਹੈ, ਭਾਵੇਂ ਇੰਗਲਿਸ਼ ਸਕੂਲ 'ਚ ਪੜ੍ਹੇ ਜਾਂ ਪੰਜਾਬੀ ਸਕੂਲ ਵਿੱਚ ਪੜ੍ਹੇ, ਤੇ ਇਹਨਾਂ ਨੂੰ ਮੈਂ ਟੱਕਰ ਦਿੱਤੀ ਹੈ।
ਸਾਡੀ ਪੋਤੀ ਅਰਸ਼ਪ੍ਰੀਤ ਕੌਰ ਹੈ। ਇਹ ਇੱਥੋਂ ਪਹਿਲਾਂ ਪ੍ਰਾਇਮਰੀ ਵਿੱਚ ਵੀ ਫਸਟ ਆਉਂਦੀ ਰਹੀ ਆ ਤੇ ਉਸ ਤੋਂ ਬਾਅਦ ਮਿਡਲ ਸਕੂਲ ਵਿੱਚ ਵੀ ਸਾਡੇ ਪਿੰਡ ਹੀ ਪੜ੍ਹੀ ਹੈ ਅੱਠਵੀਂ ਤੱਕ। ਉਸ ਤੋਂ ਬਾਅਦ ਫੇਰ ਚਲ ਗਈ ਹੈ ਨੌਵੀਂ ਵਿੱਚ ਜੁਝਾਰ ਜਟਾਲ। ਉੱਥੋਂ ਇਹਨੇ ਆਹ ਜਿਹੜੇ ਜ਼ਿਲ੍ਹੇ ਵਿੱਚ ਸਿਲੈਕਟ ਹੋਈ ਹੈ, ਉਸ ਮਾਸਟਰ ਨਾਲ ਵੀ ਧੰਨਵਾਦ ਦਿੰਦੇ ਹਾਂ ਜਿਨ੍ਹਾਂ ਨੇ ਇਹ ਪੇਪਰ ਦਵਾਇਆ ਇਹਨਾਂ ਦਾ। ਇਹਨੇ ਬੜੀ ਖੁਸ਼ੀ ਨਾਲ ਇਹ ਪੇਪਰ ਪ੍ਰਾਪਤ ਕੀਤਾ। ਅਸੀਂ ਕਦੀ ਇਹ ਸੁਪਨਾ ਵੀ ਨਾ ਲਿਆ ਵੀ ਸਾਡੀ ਇਹ ਬੱਚੀ ਇੱਥੇ ਤੱਕ ਅੱਪੜੇਗੀ। ਸਾਡਾ ਤਾਂ ਫਰਜ਼ ਖਰਚੇ ਦਾ ਸੀਗਾ, ਬਾਕੀ ਟਿਊਸ਼ਨ 'ਤੇ ਵੀ ਜ਼ੋਰ ਚੰਗਾ ਰੱਖਿਆ ਹੈਗਾ। ਸਾਨੂੰ ਇਹ ਸਾਰੇ ਇਲਾਕੇ ਨੂੰ ਔਰ ਟੀਚਰਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਤਾਂ ਟੀਚਰਾਂ ਨੇ ਇਸ ਬੱਚੀ ਦਾ ਸਹਿਯੋਗ ਦਿੱਤਾ ਤੇ ਇੱਥੇ ਅੱਪੜਾਇਆ। ਤੇ ਸਾਰੇ ਜ਼ਿਲ੍ਹੇ 'ਚੋਂ ਸਾਰੇ ਅੱਜ ਹਾਹਾਕਾਰ ਹੁੰਦੀ ਪਈ ਹੈ। ਸਾਨੂੰ ਬਹੁਤ ਖੁਸ਼ੀ ਹੈ ਜੀ। ਸਾਰੇ ਬਾਹਰ ਬਾਹਰਲੇ ਮੁਲਕਾਂ 'ਚ ਵੀ ਸਾਨੂੰ ਮੁਬਾਰਕਾਂ ਭੇਜੀ ਜਾਂਦੇ ਨੇ ਔਰ ਅਸੀਂ ਇਸ ਬੱਚੀ ਦੇ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਨੂੰ ਨੇ ਨਾਮ ਸਾਡਾ ਰੋਸ਼ਨ ਕੀਤਾ। ਇਸ ਬੱਚੀ ਨੇ ਮੁੱਢ ਤੋਂ ਹੀ ਸਿੱਖਿਆ ਚੰਗੀ ਲੈਣੇ ਦੀ ਕੋਸ਼ਿਸ਼ ਕੀਤੀ ਹੈ, ਕੋਈ ਖੇਲਣ ਖੂਲਣ ਘੱਟ ਹੀ ਚਾਅ ਰੱਖਿਆ ਸੀ ਇਹਨੇ। ਔਰ ਇਹਨਾਂ ਨੇ ਇਸ ਸਕੂਲ ਦਾ ਨਾਂ ਰੋਸ਼ਨ ਕਰ ਦਿੱਤਾ। ਹਾਂਜੀ, ਸਾਨੂੰ ਜੀ 3-4 ਦਿਨਾਂ ਤੋਂ ਕੋਈ ਭੁੱਖ ਤੇ ਨਹੀਂ ਪਈ, ਇੰਨੀਆਂ ਖੁਸ਼ੀਆਂ ਜੀ। ਪਿੰਡ ਵੀ ਜਾਈਦਾ, ਸਾਡਾ ਥੋੜ੍ਹਾ ਜਿਹਾ ਅੱਡੇ ਵੀ ਘਰ ਹੈ, ਪਿੰਡ ਵੀ ਵੜੀਏ ਤਾਂ ਸਾਰੇ ਬੰਨੇ ਮੁਬਾਰਕਾਂ ਹੀ ਮੁਬਾਰਕਾਂ। ਰਿਸ਼ਤੇਦਾਰ ਫੋਨਾਂ 'ਚ ਕਹੀ ਜਾਂਦੇ ਆ, ਵੱਡੇ ਵੱਡੇ ਮੁਲਕਾਂ ਜਿਹੜੇ ਸਾਡੇ ਪਿੰਡ ਦੇ ਗਏ ਵਾ, ਉਹ ਵੀ ਪਹਿਲੇ ਪੁੱਛਦੇ ਆ ਵੀ ਕਿਹੜੀ ਹੈ ਕਿਹੜੀ, ਜਦੋਂ ਸਾਡਾ ਨਾਂ ਲੈ ਦਿੰਦੇ ਵੀ ਫਲਾਨੇ ਦੀ ਪੋਤੀ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹਨਾਂ ਸਾਨੂੰ ਇੱਥੇ ਸਾਡਾ ਨਾਂ ਰੋਸ਼ਨ ਬਾਹਰਲੇ ਮੁਲਕਾਂ 'ਚ ਜ਼ਿਲ੍ਹੇ ਵਿੱਚ ਹੋ ਗਿਆ। ਸਾਨੂੰ ਕੋਈ ਸਾਡਾ ਐਡਾ ਪੇਂਡੂਆਂ ਦਾ ਨਾਂ ਨਾ ਚਮਕਾ ਸਮਝਦੇ, ਅਤੇ ਹੁਣ ਅੱਜ ਤੋਂ ਨਾ 2-4 ਦਿਨ ਤੋਂ ਇਹਨਾਂ ਨੇ ਹੁਣ ਸਾਡਾ ਨਾਂ ਫਲਾਨੇ ਦੀ ਪੋਤੀ, ਇੱਦਾਂ ਉਹਦੀ ਪੋਤੀ ਦਾ ਸਾਡਾ ਜੀ ਬਾਹਰਲੇ ਮੁਲਕਾਂ 'ਚ ਵੀ ਸਾਡਾ ਨਾਂ ਹੈ, ਇਸ ਸਾਡੀ ਪੋਤੀ ਨੇ ਸਾਡਾ ਨਾਂ ਚਮਕਾ ਤਾ। ਅਤੇ ਅਸੀਂ ਨਹੀਂ ਤਾਂ ਇਹ ਸੁਪਨਾ ਵੀ ਨਾ ਸੋਚਿਆ ਸਾਡਾ ਇਹ ਬੱਚਾ ਜਾਂ ਸਾਡੀ ਪੋਤੀ ਹੈ ਸਾਨੂੰ ਇੱਥੇ ਤੱਕ ਇਸ ਹੋਏਗੀ, ਲੇਕਿਨ ਇਸ ਨੇ ਮਿਹਨਤ ਨੇ ਇਹਨੂੰ ਇੱਥੇ ਤੱਕ ਅਪੜਾ ਤਾ। ਅਸੀਂ ਗਾਹਾਂ ਵੀ ਇਹੋ ਹੱਥ ਜੋੜਦੇ ਹਾਂ ਵੀ ਇਹਨੂੰ, ਇਸ ਬੱਚੀ ਨੂੰ ਚੰਗੀ ਵਿੱਦਿਆ ਪ੍ਰਾਪਤ ਹੋਰ ਵੀ ਹੋਵੇ, ਜੋ ਇਹ ਮਨ ਦੀ ਖੁਸ਼ੀ ਆ ਉਹ ਪ੍ਰਾਪਤ ਕਰੇ ਅਤੇ ਇਹ ਮਿਹਨਤ ਆਪਣੀ ਦਾ ਫਲ ਜ਼ਿਆਦਾ ਪਾਵੇ।